ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਕਿਸਾਨ ਮੇਲਿਆਂ ਦੀ, ਤਾਂ ਸਤੰਬਰ ਦਾ ਮਹੀਨਾ ਪੰਜਾਬ ਵਿੱਚ ਕਿਸਾਨ ਮੇਲਿਆਂ ਵਾਸਤੇ ਜਾਣਿਆ ਜਾਂਦਾ। ਤੇ ਆਪਾਂ ਜੋ ਪਹਿਲੇ ਵੀ ਇੱਕ ਵੀਡੀਓ ਪਾਈ ਸੀ ਕਿਸਾਨ ਮੇਲਿਆਂ ਦੀ ਤਰੀਕ ਨੂੰ ਲੈ ਕੇ, ਉਹਨਾਂ ਤਰੀਕਾਂ ਦੇ ਵਿੱਚ ਜੋ ਥੋੜ੍ਹਾ ਬਦਲਾਵ ਆਇਆ, ਜਿਵੇਂ ਕਿ ਆਪਾਂ ਜਾਣਦੇ ਹਾਂ ਜੋ ਪੰਜਾਬ ਹੜ੍ਹ ਦੀ ਮਾਰ ਝੱਲ ਰਿਹਾ, ਸੋ ਉਹ ਹੜ੍ਹ ਦੀ ਮਾਰ ਨੂੰ ਦੇਖਦੇ ਹੋਏ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਮੇਲਿਆਂ ਦੀ ਤਰੀਕ ਵਿੱਚ ਬਦਲਾਵ ਕੀਤਾ ਗਿਆ। ਕਿਹੜੇ ਮੇਲੇ ਨੇ ਜਿਨ੍ਹਾਂ ਦੀ ਡੇਟ ਚੇਂਜ ਹੋਈ ਹੈ ਅਲੱਗ-ਅਲੱਗ ਜ਼ਿਲ੍ਹਿਆਂ ਤੇ, ਤੇ ਕੈਂਪਸ ਵਾਲੇ ਮੇਲੇ ਦੀ ਕੀ ਡੇਟ ਹੈ, ਇਸ ਦੇ ਨਾਲ ਨਾਲ ਜੋ ਹਰਿਆਣਾ ਵਿੱਚ ਕਿਸਾਨ ਮੇਲਾ ਹੋਣ ਜਾ ਰਿਹਾ ਉਹਦੀ ਤਰੀਕ ਤੇ ਵੀ ਆਪਾਂ ਚਰਚਾ ਕਰਾਂਗੇ। ਸੋ ਸਾਰੇ ਪੰਜਾਬ ਹਰਿਆਣਾ ਦੇ ਜੋ ਕਿਸਾਨ ਮੇਲੇ ਨੇ ਉਹਨਾਂ ਦੀ ਜਾਣਕਾਰੀ ਇਸ ਵੀਡੀਓ 'ਚ ਲਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇੱਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਮੇਲੇ ਕਰਵਾਏ ਜਾ ਰਹੇ ਨੇ, ਸਭ ਤੋਂ ਪਹਿਲੇ ਜੋ ਚੇਂਜ ਹੈ, ਜੋ ਨਾਗ ਕਲਾਂ ਜਹਾਂਗੀਰ ਅੰਮ੍ਰਿਤਸਰ ਵਾਲਾ ਮੇਲਾ ਪਹਿਲੇ 10 ਸਤੰਬਰ ਨੂੰ ਹੋਣ ਜਾ ਰਿਹਾ ਸੀ, ਉਹ ਹੁਣ 1 ਅਕਤੂਬਰ ਨੂੰ ਹੋਏਗਾ, ਕਿਉਂਕਿ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਕਾਫੀ ਜੋ ਹੜ੍ਹ ਪ੍ਰਭਾਵਿਤ ਖੇਤਰ, ਕਾਫੀ ਏਰੀਆ ਜੋ ਹੜ੍ਹਾਂ ਦੀ ਚਪੇਟ ਦੇ ਵਿੱਚ ਆਇਆ, ਜਿਹਦੇ ਕਰਕੇ ਯੂਨੀਵਰਸਿਟੀ ਨੇ ਇਹ ਫੈਸਲਾ ਲਿਆ। ਸੋ ਹੁਣ 10 ਸਤੰਬਰ ਵਾਲਾ ਮੇਲਾ ਜੋ ਨਾਗ ਕਲਾਂ ਹੋਣਾ ਸੀ, ਉਹ 1 ਅਕਤੂਬਰ ਨੂੰ ਹੋਣ ਜਾ ਰਿਹਾ। ਉਸ ਤੋਂ ਬਾਅਦ 12 ਸਤੰਬਰ ਨੂੰ ਬੱਲੋਵਾਲ ਸੌਂਕੜੀ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਮੇਲਾ ਲੱਗੇਗਾ। 18 ਸਤੰਬਰ ਨੂੰ ਫਰੀਦਕੋਟ ਮੇਲਾ ਰਹੇਗਾ। ਫਿਰ ਰੋਣੀ ਪਟਿਆਲਾ 16 ਸਤੰਬਰ ਨੂੰ, ਤੇ ਉਸ ਤੋਂ ਬਾਅਦ ਗੁਰਦਾਸਪੁਰ 24 ਸਤੰਬਰ, ਤੇ ਮੇਨ PAU campus Ludhiana ਵਿੱਚ ਜੋ ਮੇਲਾ ਰਹੇਗਾ ਉਹ 26-27 ਸਤੰਬਰ 2025 ਨੂੰ ਰਹੇਗਾ। ਉਸ ਤੋਂ ਬਾਅਦ 30 ਸਤੰਬਰ ਨੂੰ ਬਠਿੰਡੇ ਦੇ ਵਿੱਚ ਜੋ ਮੇਲਾ ਹੋਣ ਜਾ ਰਿਹਾ। ਉਸ ਤੋਂ ਬਾਅਦ ਜਿਹੜੀ ਆਪਾਂ ਪਹਿਲੇ ਜ਼ਿਕਰ ਕੀਤੀ, ਨਾਗ ਕਲਾਂ ਜਹਾਂਗੀਰ ਅੰਮ੍ਰਿਤਸਰ ਦੇ ਵਿੱਚ ਜੋ ਮੇਲਾ ਹੈ 1 ਅਕਤੂਬਰ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕਰਵਾਇਆ ਜਾ ਰਿਹਾ। ਸੋ ਇਹਨਾਂ ਕਿਸਾਨ ਮੇਲਿਆਂ ਦੇ ਵਿੱਚ ਜੋ ਤੁਹਾਨੂੰ ਉੱਨਤ ਕਿਸਮਾਂ ਦੇ ਬੀਜ ਨੇ ਅਲੱਗ-ਅਲੱਗ ਫਸਲਾਂ ਦੇ, ਜੋ ਅੱਗੇ ਜਿਵੇਂ ਆਪਾਂ ਕੀ ਜਾਣਦੇ ਹਾਂ ਫਸਲਾਂ ਜੋ ਸਰਦੀ ਰੁੱਤ ਦੀਆਂ ਫਸਲਾਂ ਆ ਰਹੀਆਂ ਨੇ, ਉਹਨਾਂ ਦੇ ਹਾਈਬ੍ਰਿਡ ਬੀਜ ਤੁਹਾਨੂੰ ਇਹਨਾਂ ਮੇਲਿਆਂ ਦੇ ਵਿੱਚ ਮਿਲ ਜਾਣਗੇ। ਤੇ ਹੋਰ ਵੱਖ-ਵੱਖ ਆਕਰਸ਼ਣ ਦੇ ਕੇਂਦਰ, ਜਿਵੇਂ ਕਿ ਅਲੱਗ-ਅਲੱਗ ਜੋ ਪ੍ਰਾਈਵੇਟ ਕੰਪਨੀਆਂ ਤੇ ਜੋ ਇੰਪਲੀਮੈਂਟ ਵਾਲੇ ਵੀਰ ਨੇ, ਉਹਨਾਂ ਵੱਲੋਂ ਵੀ ਆਪਦੇ ਇੰਪਲੀਮੈਂਟ ਤੇ ਕੀ ਉਹਨਾਂ ਤੇ ਸਬਸਿਡੀ ਹੈ, ਯੂਨੀਵਰਸਿਟੀ ਵੱਲੋਂ ਵੀ ਸਟਾਲਾਂ ਲਗਾਈਆਂ ਜਾਣਗੀਆਂ। ਉਹ ਸਾਰੀ ਜਾਣਕਾਰੀ ਤੁਹਾਨੂੰ ਇਹਨਾਂ ਮੇਲਿਆਂ ਦੇ ਵਿੱਚ ਮਿਲੇਗੀ। ਇਸ ਤੋਂ ਬਾਅਦ ਕਿਸਾਨ ਵੀਰੋ, ਜੋ ਹਰਿਆਣਾ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਮੇਲਾ ਕਰਵਾਇਆ ਜਾ ਰਿਹਾ, ਉਹ 17 ਤੇ 18 ਸਤੰਬਰ ਨੂੰ ਉਹ ਮੇਲਾ ਹੋਏਗਾ। HAU ਦੇ ਕੈਂਪਸ ਦੇ ਵਿੱਚ ਇਹ ਮੇਲਾ ਹੋਣ ਜਾ ਰਿਹਾ ਤੇ ਹਿਸਾਰ ਇਹ ਮੇਲਾ ਹੋਏਗਾ।
ਤੇ ਜੋ ਵੀ ਕਿਸਾਨ ਵੀਰ ਹਰਿਆਣਾ ਦੇ ਵੀਡੀਓ ਦੇਖ ਰਹੇ, ਉਹ ਮੇਲੇ ਤੇ ਜਾ ਸਕਦੇ ਨੇ। ਸੋ ਇਹ ਮੇਨ ਮੇਨ ਮੇਲੇ ਜੋ ਹਰਿਆਣਾ ਤੇ ਪੰਜਾਬ ਵਿੱਚ ਹੋਣ ਜਾ ਰਹੇ ਨੇ, ਉਹਨਾਂ ਦੀ ਤਰੀਕ ਦਾ ਵੇਰਵਾ ਇਸ ਵੀਡੀਓ 'ਚ ਆਪਾਂ ਗੱਲਬਾਤ ਕੀਤੀ ਹੈ। ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਤੇ ਸਾਡੇ ਵੱਲੋਂ ਵੀ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਇਹਨਾਂ ਮੇਲਿਆਂ ਦੇ ਵਿੱਚ ਪਹੁੰਚ ਕੇ ਕਿਸਾਨ ਜੋ ਉੱਨਤ ਕਿਸਮਾਂ ਦੇ ਬੀਜ ਇੱਥੋਂ ਪ੍ਰਾਪਤ ਕਰ ਸਕਦੇ ਨੇ ਤੇ ਖੇਤੀਬਾੜੀ ਨਾਲ ਜੁੜੀ ਅਪਡੇਟਡ ਜਾਣਕਾਰੀ ਇਹਨਾਂ ਮੇਲਿਆਂ ਤੋਂ ਲੈ ਸਕਦੇ ਨੇ, ਕਿਉਂਕਿ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਿਰਾਂ ਦੇ ਨਾਲ ਨਾਲ ਜੋ ਪ੍ਰਾਈਵੇਟ ਕੰਪਨੀਆਂ ਨੇ, ਉਹਨਾਂ ਵੱਲੋਂ ਵੀ ਸਟਾਲਾਂ ਇਹਨਾਂ ਮੇਲਿਆਂ ਦੇ ਵਿੱਚ ਲਗਾਈਆਂ ਜਾਂਦੀਆਂ ਨੇ। ਸੋ ਤੁਸੀਂ ਕਿਸੇ ਵੀ ਤਰ੍ਹਾਂ ਦਾ, ਚਾਹੇ ਉਹ ਖੇਤੀਬਾੜੀ ਯੰਤਰ ਹੋਵੇ, ਉਹਨਾਂ ਤੇ ਸਬਸਿਡੀ ਹੋਵੇ, ਸਾਰੀ ਜਾਣਕਾਰੀ ਤੁਸੀਂ ਇਹਨਾਂ ਮੇਲਿਆਂ ਦੇ ਵਿੱਚੋਂ ਲੈ ਸਕਦੇ ਹੋ। ਸੋ ਹੁੰਮ ਹੁਮਾ ਕੇ ਆਪਦੇ ਪਰਿਵਾਰ ਨਾਲ, ਯਾਰਾਂ ਦੋਸਤਾਂ ਨਾਲ, ਪਿੰਡ ਦੇ ਸਾਥੀਆਂ ਨਾਲ ਤੁਸੀਂ ਵੱਧ ਤੋਂ ਵੱਧ ਇਹਨਾਂ ਮੇਲਿਆਂ ਦੇ ਵਿੱਚ ਪਹੁੰਚ ਕੇ ਜਾਣਕਾਰੀ ਦਾ ਫਾਇਦਾ ਚੱਕੋ ਜੀ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਵਾਸਤੇ ਫਾਰਮਰਸ ਵੈਲਫੇਅਰ ਹੱਬ ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।